ਪਿੰਡਾਂ ਦੀ ਸੱਥ ਪ੍ਰੋਗਰਾਮ ਲੈ ਕੇ ਅੱਜ ਅਸੀਂ ਪਹੁੰਚੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹਲਕਾ ਅਮਲੋਹ ਦੇ ਪਿੰਡ ਮਾਨਗੜ੍ਹ ਦੇ ਵਿੱਚ, ਜਿੱਥੇ ਦੇਖਾਂਗੇ ਕਿ ਪੰਜਾਬ ਸਰਕਾਰ ਵੱਲੋਂ ਕਿੰਨੇ ਕੁ ਜਿਹੜੇ ਇੱਥੇ ਦੇ ਵਿਕਾਸ ਕਾਰਜ ਕਰਵਾਏ ਗਏ ਨੇ ਅਤੇ ਹੋਰ ਕਿੰਨੇ ਵਿਕਾਸ ਕਾਰਜ ਹੋਣ ਵਾਲੇ ਨੇ। ਇੱਥੇ ਅਸੀਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਸਾਂਝੀ ਕਰਾਂਗੇ ਕਿ ਉਹ ਕੀ ਕੁਝ ਹੋਰ ਨਵਾਂ ਚਾਹੁੰਦੇ ਨੇ ਤੇ ਪੰਜਾਬ ਸਰਕਾਰ ਵੱਲੋਂ ਜੋ ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾ ਰਹੀ ਹੈ, ਉਹ ਤੋਂ ਕਿੰਨੇ ਸੰਤੁਸ਼ਟ ਨੇ। ਇਸ ਮੌਕੇ ਅਸੀਂ ਜਿਹੜਾ ਮਾਨਗੜ੍ਹ ਦੇ ਪਿੰਡ ਦੇ ਵਿੱਚ ਬੈਠੇ ਹਾਂ, ਪੰਚਾਇਤ ਤੁਸੀਂ ਦੇਖ ਸਕਦੇ ਹੋ ਲੱਗੀ ਹੋਈ ਹੈ। ਅਸੀਂ ਪਿੰਡ ਦੇ ਸਰਪੰਚ ਨਾਲ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ ਵੀ ਇੱਥੇ ਜਿਹੜੇ ਕਿਹੜੇ-ਕਿਹੜੇ ਵਿਕਾਸ ਦੇ ਕਾਰਜ ਜਿਹੜੇ ਹੋਏ ਹੋਏ ਨੇ। ਸਰਪੰਚ ਸਾਹਿਬ, ਕਿਹੜੇ-ਕਿਹੜੇ ਪਿੰਡ ਦੇ ਵਿਕਾਸ ਜਿਹੜੇ ਕਾਰਜ ਹੋਏ ਹੋਏ ਪਿੰਡ?
ਸਾਡੇ ਪਿੰਡ 'ਚ ਤਾਂ ਪਲੇਗਰਾਊਂਡ ਦਾ ਕੰਮ ਚੱਲ ਰਿਹਾ ਜੀ। ਚਾਰ ਗਲੀਆਂ ਬਣਾਤੀਆਂ ਜੀ ਪਿੰਡ ਦੀਆਂ ਅਤੇ ਦੋ ਸੀਵਰੇਜ ਪਾਸ ਹੋ ਗਏ, ਉਹ ਬਣਨ ਵਾਲੇ ਨੇ ਹੁਣ ਜੀ। ਸਰਕਾਰ ਦਾ ਪੂਰਾ ਸਹਿਯੋਗ ਆ ਸਾਨੂੰ। ਸਾਡੇ MLA ਸਾਹਿਬ ਨੇ ਬਹੁਤ ਗਰਾਂਟਾਂ, ਉਹ ਕਹਿੰਦੇ ਜਿੰਨੀ ਮਰਜ਼ੀ ਗਰਾਂਟ ਲਓ ਵੀ ਕੰਮ ਵਿਕਾਸ ਦੇ ਕਰੋ।
ਜਿਸ ਤਰ੍ਹਾਂ ਬਰਸਾਤ ਦਾ ਮੌਸਮ ਵੀ ਹੁਣ ਜਿਹੜਾ ਚੱਲ ਰਿਹਾ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਸੀਵਰੇਜ ਨੂੰ ਲੈ ਕੇ ਜਾਂ ਹੋਰ ਜੋ ਪਰੇਸ਼ਾਨੀਆਂ ਲੋਕਾਂ ਨੂੰ ਨਾ ਇੱਥੋਂ ਤੋਂ ਲੰਘਣ ਦੇ ਵਿੱਚ ਆਉਣ, ਉਸ ਦੇ ਲਈ ਵੀ ਕੋਈ ਪ੍ਰੋਜੈਕਟ ਕੀਤੇ ਗਏ ਨੇ ਪਾਸ?
ਹਾਂ ਜੀ, ਸਾਡੇ ਹੁਣ ਟੋਭੇ ਦੀ ਪਟਾਈ ਚੱਲਣੀ ਹੈ ਅਤੇ ਉਹ ਪ੍ਰੋਜੈਕਟ ਪਾਸ ਹੋਇਆ ਸੈਂਟਰ ਗੌਰਮੈਂਟ ਦਾ। ਉਹ ਪਿੰਡ 'ਚ ਸਾਡੇ ਬਿਲਕੁਲ ਸਾਫ਼ ਸੁਥਰਾ, ਕੋਈ ਐਸੇ ਪਾਣੀ ਨਹੀਂ ਖੜ੍ਹਦਾ ਪਿੰਡ 'ਚ, ਬਿਲਕੁਲ ਸਫਾਈ ਹੈ। ਸੀਵਰੇਜ ਪਹਿਲਾਂ ਵੀ ਪਿਆ, ਕੁਛ ਕੁਛ ਰਹਿੰਦਾ, ਉਹ ਪੈਣਾ ਹੁਣ, ਅਤੇ ਜੋ ਵੀ ਸਰਕਾਰ ਦੀਆਂ ਹਦਾਇਤਾਂ ਨੇ ਉਹਨਾਂ ਅਨੁਸਾਰ ਕੰਮ ਚੱਲ ਰਹੇ ਨੇ ਪੂਰੇ ਜੀ।
ਤੁਹਾਡੀ ਪੰਚਾਇਤ ਦੇ ਵਿੱਚ ਕਿਹੜੇ-ਕਿਹੜੇ ਵਿਕਾਸ ਕਾਰਜ ਜਿਹੜੇ ਹੁਣ ਚੱਲੇ?
ਇੱਕ ਤਾਂ ਸਾਡੇ ਪਲੇਗਰਾਊਂਡ ਦਾ ਕੰਮ ਚੱਲ ਰਿਹਾ, ਉਹਦੀ 25 ਲੱਖ ਦੀ ਮੁੱਖ ਮੰਤਰੀ ਕੋਟੇ ਦੇ ਵਿੱਚੋਂ ਗ੍ਰਾਂਟ ਆਈ ਹੋਈ ਹੈ ਜੀ ਸਾਨੂੰ, ਉਹ ਕੰਮ ਚੱਲ ਰਿਹਾ ਹੈ। 6 ਏਕੜ ਦੇ ਵਿੱਚ ਤਿਆਰ ਹੋ ਗਿਆ ਉਹ, ਬਾਕੀ ਰਹਿੰਦਾ 4 ਏਕੜ ਦੇ ਵਿੱਚ ਬਣਨਾ ਜੀ ਉਹ, ਉਹਦਾ ਕੰਮ ਚੱਲ ਰਿਹਾ ਜੰਗੀ ਪੱਧਰ 'ਤੇ ਹੁਣ ਪੂਰਾ ਜੀ।
ਜਿਸ ਤਰ੍ਹਾਂ ਪਿੰਡ ਦੇ ਸਰਪੰਚ ਜਸਮੇਲ ਸਿੰਘ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਪਲੇ ਗਰਾਊਂਡ ਜਿਹੜਾ ਉਹ ਵੀ ਬਣ ਰਿਹਾ ਹੈ, ਸੀਵਰੇਜ ਦੇ ਕੰਮ ਵੀ ਜਿਹੜੇ ਜਾਰੀ ਨੇ। ਇਸੇ ਤਰ੍ਹਾਂ ਹੀ ਅਸੀਂ ਨਸ਼ਿਆਂ ਦੇ ਮੁੱਦਾ ਜੋ ਕਿ ਅੱਜ ਕੱਲ੍ਹ ਅਹਿਮ ਬਣਿਆ ਹੋਇਆ, ਉਸ 'ਤੇ ਗੱਲਬਾਤ ਕਰ ਲੈਂਦੇ ਹਾਂ। ਨਸ਼ਿਆਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਵੀ ਚਲਾਇਆ ਜਾ ਰਿਹਾ, ਕਿੰਨਾ ਕੁ ਕਾਰਗਰ ਸਿੱਧ ਹੋ ਰਿਹਾ?
ਦੇਖੋ ਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬੜਾ ਬੜਾ ਧੰਨਵਾਦ। ਅਤੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਚਲਾਈ ਆ ਸਰਕਾਰ ਨੇ, ਮੇਰੇ ਹਿਸਾਬ ਨਾਲ ਤਾਂ ਬਹੁਤ ਚੰਗੀ ਗੱਲ ਆ ਜੀ ਇਹ। ਹੁਣ ਅਸੀਂ ਬਾਹਰ ਦੀ ਗੱਲ ਨਹੀਂ ਕਰਦੇ, ਅਸੀਂ ਆਪਣੇ ਪਿੰਡ ਦੀ ਉਹ ਗੱਲ ਕਰ ਲੈਂਦੇ ਹਾਂ। ਸਾਡੇ ਪਿੰਡ ਦੇ ਵਿੱਚ ਦੋ ਤਿੰਨ ਕੁ ਹੈਗੇ ਸੀਗੇ ਜੋ ਨਸ਼ਾ ਕਰਦੇ ਵੀ ਸੀਗੇ ਅਤੇ ਵੇਚਦੇ ਵੀ ਸੀਗੇ। ਉਹਨਾਂ ਨੂੰ ਪੁਲਿਸ ਨੇ ਆਪੇ ਕੈਪਚਰ ਕੀਤਾ ਅਤੇ ਅੱਜ ਤੱਕ ਉਹਨਾਂ ਦੀ ਜ਼ਮਾਨਤ ਨਹੀਂ ਹੋਈ, ਜੇਲ੍ਹ 'ਚ ਛੱਡ ਰਹੇ ਨੇ, 3 ਤੋਂ 4 ਮਹੀਨੇ ਹੋ ਗਏ। ਨਾ ਕੋਈ ਸਾਡੇ ਪਿੰਡ ਦਾ ਪੰਚ, ਨਾ ਸਰਪੰਚ, ਕੋਈ ਵੀ ਉਹਨਾਂ ਦੀ ਜ਼ਮਾਨਤ ਨਹੀਂ ਕਰਾਉਂਦਾ। ਗੁਰਦੁਆਰਾ ਸਾਹਿਬ ਦੇ ਸਾਹਮਣੇ ਬੋਰਡ ਲਾਇਆ ਪਿਆ ਵੀ ਇਹ ਬੰਦਿਆਂ ਦੀ ਕੋਈ ਜ਼ਮਾਨਤ ਨਹੀਂ ਕਰਵਾਊਗਾ। ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ।
ਜਿਸ ਤਰ੍ਹਾਂ ਕਿ ਨੌਜਵਾਨਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਹੈ, ਤੁਹਾਡੇ ਵੱਲੋਂ ਵੀ ਕੋਈ ਪਿੰਡ ਦੇ ਵਿੱਚ ਐਸਾ ਕੋਈ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਜਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਕੋਈ ਪ੍ਰੋਗਰਾਮ ਉਲੀਕੇ ਜਾਂਦੇ?
ਅਸੀਂ ਆਪਣੇ ਵੱਲੋਂ ਨਾ ਇੱਕ ਕਲੱਬ ਬਣਾਇਆ ਹੋਇਆ, ਕਲੱਬ ਬਣਾਇਆ। ਕਲੱਬ ਜਿਹੜੇ ਨੌਜਵਾਨ ਮੁੰਡੇ ਨੇ, ਉਹ ਬਾਕੀ ਪਿੰਡ ਦੇ ਬੰਦਿਆਂ ਨੂੰ ਵੀ, ਬਜ਼ੁਰਗਾਂ ਨੂੰ ਵੀ, ਸਾਰਿਆਂ ਨੂੰ ਵੀ ਤਕਰੀਬਨ ਤਕਰੀਬਨ ਉਹ ਜਾਗਰੂਕ ਕਰਦੇ ਨੇ ਨਸ਼ਿਆਂ ਦੇ ਖਿਲਾਫ ਅਤੇ ਖੇਡਾਂ ਨਾਲ ਜੋੜ ਰਹੇ ਨੇ। ਹੁਣ ਇੱਕ ਕਲੱਬ ਬਣਾਇਆ, 25 ਮੈਂਬਰ ਨੇ ਕਲੱਬ ਦੇ ਵਿੱਚ। ਅਗਲੇ ਮਹੀਨੇ ਦੇ ਵਿੱਚੋਂ ਜੋ ਪੰਜਾਬ ਸਰਕਾਰ ਆ, ਉਹਨਾਂ ਨੂੰ ਖੇਡਾਂ ਦਾ ਸਮਾਨ, ਕਿੱਟਾਂ ਵਗੈਰਾ ਵੰਡ ਕੇ ਜਾਊਗੀ। ਪਲੇ ਗਰਾਊਂਡ ਸਰਪੰਚ ਸਾਹਿਬ ਨੇ ਦੱਸ ਦਿੱਤਾ ਜੀ, 4 ਏਕੜ 'ਚ ਤਿਆਰ ਹੋ ਰਿਹਾ। ਉਹ ਇਸ ਮਹੀਨੇ ਵਿੱਚ ਤਿਆਰ ਹੋ ਕੇ ਸਾਡੇ ਪਿੰਡ ਨੂੰ ਸਪੁਰਦ ਕੀਤਾ ਜਾਊਗਾ ਜੀ।
ਅਸੀਂ ਹੋਰ ਲੋਕਾਂ ਨਾਲ ਵੀ ਗੱਲ ਕਰ ਰਹੇ ਹਾਂ ਕਿ ਪਹਿਲਾਂ ਜਿਹੜਾ ਪਿੰਡ ਆ ਉੱਥੇ ਦਾ ਵਿਕਾਸ ਕਿਸ ਤਰ੍ਹਾਂ ਸੀ ਤੇ ਹੁਣ ਕਿੰਨਾ ਕੁ ਜਿਹੜਾ ਇਹਦੇ ਵਿੱਚ ਪਰਿਵਰਤਨ ਆਇਆ। ਪਹਿਲਾਂ ਜਿਹੜਾ ਇੱਥੇ ਦਾ ਪਿੰਡ ਦਾ ਵਿਕਾਸ ਤੁਸੀਂ ਦੇਖਿਆ ਹੋਣਾ ਤੇ ਪਹਿਲਾਂ ਦੇ ਨਾਲੋਂ ਹੁਣ ਕਿੰਨਾ ਕੁ ਫਰਕ ਹੈਗਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਵਧੀਆ। ਪਹਿਲਾਂ ਜਿਹੜੇ ਕੰਮ ਸੀਗੇ ਬਹੁਤ ਜ਼ਿਆਦਾ ਰਹਿੰਦੇ ਸੀਗੇ ਬਈ। ਸਰਪੰਚ ਸਾਹਿਬ ਜਿਹੜੇ ਪਹਿਲਾਂ ਸੀਗੇ, ਕੁਛ ਹੋਰਾਂ ਪਰਾਂ ਕੰਮ ਹੋ ਜਾਂਦੇ ਸੀ, ਕੁਛ ਨਹੀਂ ਉਹਨਾਂ ਨੇ ਕਰੇ। ਹੁਣ ਜਿਹੜੀ ਹੁਣ ਸਰਪੰਚ ਬਣੇ ਨੇ, ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਸਾਰੀ ਪੰਚਾਇਤ ਨਿਊ ਆ, ਵਧੀਆ ਕੰਮ ਕਰ ਰਹੇ ਨੇ। ਸੀਵਰੇਜ ਦਾ ਕੰਮ ਚੱਲ ਰਿਹਾ, ਦੋ ਤਿੰਨ ਗਲੀਆਂ ਰਹਿੰਦੀਆਂ ਸੀਗੀਆਂ, ਉਹ ਇਹਨਾਂ ਨੇ ਕਰਵਾਈਆਂ, ਜਾਣੀ ਕਿ ਬਹੁਤ ਵਧੀਆ ਕੰਮ ਚੱਲ ਰਿਹਾ ਜੀ। ਹਾਂਜੀ।
ਨੌਜਵਾਨ ਦੇਖਣ ਦੇ ਵਿੱਚ ਆਉਂਦਾ ਕਿ ਪਿੰਡ ਜਾਂ ਸ਼ਹਿਰ ਦੇ ਨੌਜਵਾਨ ਜਿਹੜੇ ਛੋਟੀ ਛੋਟੀ ਉਮਰ ਦੇ ਵੀ ਨੇ ਮੁੰਡੇ, ਉਹ ਨਸ਼ਿਆਂ ਵੱਲ ਨੂੰ ਜਾ ਰਹੇ ਨੇ। ਕੀ ਤੁਸੀਂ ਕਹਿਣਾ ਚਾਹੁੰਦੇ ਹੋ ਆਪਣੇ ਪਿੰਡ ਦੇ ਨੌਜਵਾਨਾਂ ਨੂੰ, ਕੀ ਮੈਸੇਜ ਹੈ ਤੁਹਾਡਾ?
ਸਾਡੇ ਪਿੰਡ ਦੇ ਵਿੱਚ ਵੀਰੇ ਨਸ਼ੇ ਵਾਲਾ ਤਕਰੀਬਨ ਤਕਰੀਬਨ ਕੋਈ ਨਹੀਂ ਹੈਗਾ। ਜਿਹੜੇ ਹੈਗੇ ਤੀ ਦੋ ਚਾਰ, ਪੰਜਾਬ ਸਰਕਾਰ ਨੇ ਉਹ ਆਪਣੇ ਆਪ, ਪੰਜਾਬ ਪੁਲਿਸ ਨੇ ਆਪਣੇ ਆਪ ਕਵਰ ਕਰੇ ਨੇ, ਉਹ ਉਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਗਿਆ। ਫਿਲਹਾਲ ਦੀ ਘੜੀ ਸਾਡੇ ਪਿੰਡ ਵਿੱਚ ਨਸ਼ਾ ਬਿਲਕੁਲ ਜ਼ੀਰੋ ਆ। ਇਹ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਅਤੇ ਸਾਡਾ ਪੰਚਾਇਤ ਦਾ ਬਹੁਤ ਵਧੀਆ ਸਹਿਯੋਗ ਆ ਨਿਊ ਦਾ, ਅਤੇ ਬਹੁਤ ਵਧੀਆ ਕੰਮ ਚੱਲ ਰਿਹਾ ਜੀ।
ਪਿੰਡ ਦੇ ਨੌਜਵਾਨ ਜਿਹੜੇ ਖੇਡਾਂ ਦੇ ਲਈ ਉਤਸ਼ਾਹਿਤ ਕਰਨ ਨੂੰ ਪਿੰਡ ਦੇ ਵਿੱਚ ਜਿਹੜਾ ਪਲੇ ਗਰਾਊਂਡ ਬਣਾਇਆ ਗਿਆ, ਉਸ ਸੰਬੰਧੀ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿ ਪਿੰਡ ਦੇ ਜਿਹੜੇ ਨੌਜਵਾਨ ਨੇ ਉੱਥੇ ਕਿਸ ਤਰ੍ਹਾਂ ਆਪਣਾ ਖੇਡਾਂ ਖੇਡਣਗੇ ਜਾਂ ਹੋਰ ਪਿੰਡ ਦੇ ਵਿੱਚ ਜਿਹੜਾ ਕੀ ਨੌਜਵਾਨਾਂ ਦੇ ਲਈ ਹੋਣਾ ਚਾਹੀਦਾ ਤਾਂ ਜੋ ਨਸ਼ੇ ਵੱਲ ਨੂੰ ਨਾ
ਦੇਖੋ ਜੀ, ਗੱਲ ਇਹ ਹੈ, ਸਭ ਤੋਂ ਬੜੀ ਗੱਲ ਹੈ, ਸਾਡੇ ਪਿੰਡ ਦੇ ਵਿੱਚ ਗਰਾਊਂਡ ਬਣਿਆ ਪਹਿਲੀ ਵਾਰ। ਇੰਨੇ ਸਾਲਾਂ ਬੜਾ ਸੰਘਰਸ਼ ਕਰਿਆ, ਕਿਸੇ ਬੰਦੇ ਨੇ, ਕਿਸੇ ਪੰਚਾਇਤ ਨੇ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ। ਪਰ ਜਿਹੜੇ ਹੁਣ ਨਵੀਂ ਪੰਚਾਇਤ ਨੇ ਇੱਧਰ ਨੂੰ ਇਹਨਾਂ ਦਾ ਜਿਹੜਾ ਹੋਇਆ 4.5 ਕਿੱਲਿਆਂ ਦੇ ਵਿੱਚ ਜੋ ਗਰਾਊਂਡ ਤਿਆਰ ਕਰਿਆ, ਉਹ ਬੱਚਿਆਂ ਨੂੰ ਪ੍ਰੇਰਨਾ ਦੇਣ ਵਾਸਤੇ ਹੀ ਆ। ਉਹ ਉੱਥੇ ਕਬੱਡੀ ਦਾ ਗਰਾਊਂਡ, ਕੁਸ਼ਤੀ ਦਾ, ਤੇ ਜਿੰਨੇ ਵੀ ਆਪਣੇ ਮੇਰੇ ਖਿਆਲ ਦੇ ਵਿੱਚ ਤਿੰਨ ਚਾਰ ਗਰਾਊਂਡ ਬਣਨੇ ਨੇ ਉੱਥੇ, ਤਿੰਨ ਚਾਰ ਗਰਾਊਂਡ ਬਣਨਗੇ। ਇਸ ਕਰਕੇ ਬੜਾ ਧੰਨਵਾਦ ਕਰਦੇ ਹਾਂ ਪੰਚਾਇਤ ਦਾ। ਫੁੱਟਬਾਲ ਦਾ ਹੀ ਬਣਨਾ ਉੱਥੇ। ਬਸ ਇੰਨੇ ਕੁਛ ਕਹਿੰਦੇ ਜੀ।
ਜਾਣ। ਜਿਸ ਤਰ੍ਹਾਂ ਨੌਜਵਾਨ ਜਿੰਮ ਦੇ ਨਾਲ ਵੀ ਉਤਸ਼ਾਹਿਤ ਹੁੰਦੇ ਨੇ, ਪਿੰਡ ਦੇ ਵਿੱਚ ਕੋਈ ਜਿੰਮ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਕੀ ਮੰਗ ਹੈ ਜਿੰਮ?
ਬਿਲਕੁਲ ਜਿੰਮ ਹੈਗੀ ਸੀਗੀ, ਪੁਰਾਣੀ ਪੰਚਾਇਤ ਆਇਆ ਸੀਗਾ, ਉਹ ਕਿੱਟ ਜੀ ਆਈ ਸੀਗੀ, ਪਰ ਇਸ ਟਾਈਮ ਉਹ ਮੇਰੇ ਖਿਆਲ ਦੇ ਵਿੱਚ ਮੈਨੂੰ ਐ ਨਹੀਂ ਪਤਾ ਵੀ ਕਿੱਥੇ ਹੈ। ਪਰ ਮੇਰੇ ਵੱਲੋਂ ਹੈ, ਮੇਰੇ ਬੱਚਿਆਂ ਨੂੰ, ਪਿੰਡ ਦਿਆਂ ਨੂੰ ਮੇਰਾ ਇੱਕ ਛੋਟਾ ਜਿਹਾ ਅਖਾੜਾ ਬਣਾਇਆ ਹੈ, ਉੱਥੇ ਉਹਨਾਂ ਨੂੰ ਜਿੰਨੀ ਕੁ ਮੈਨੂੰ ਹੈ ਇਸ ਚੀਜ਼ ਬਾਰੇ ਵਿੱਦਿਆ, ਤਾਂ ਉਹ ਮੈਂ ਆਪਣੇ ਪਿੰਡ ਦੇ ਬੱਚਿਆਂ ਨੂੰ ਜ਼ਰੂਰ ਦਿੰਦਾ ਵੀ ਨਸ਼ਿਆਂ ਤੋਂ ਰਹਿਤ ਰਹਿਣ।
ਪੰਚਾਇਤ ਵੱਲੋਂ ਬਣਾਈ ਜਾਊਗੀ।
ਪੰਚਾਇਤ ਵੱਲੋਂ ਵੀ ਹਾਂ, ਗਰਾਊਂਡ ਦੇ ਵਿੱਚ ਜਿੰਮ ਬਣਾਈ ਜਾਊਗੀ।
ਅਸੀਂ ਪਿੰਡ ਦੇ ਹੋਰ ਜਿਹੜੇ ਲੋਕਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਪਿੰਡ ਦੇ ਵਿੱਚ ਹੋਰ ਜਿਹੜੇ ਵਿਕਾਸ ਕਾਰਜ ਨੇ ਕਿਹੜੇ ਕਿਹੜੇ ਹੋਣੇ ਚਾਹੀਦੇ ਹਨ, ਚਾਹੇ ਉਹ ਲੜਕੀਆਂ ਦੇ ਲਈ ਹੋਵੇ ਜਾਂ ਨੌਜਵਾਨਾਂ ਲਈ ਹੋਵੇ, ਬੱਚਿਆਂ ਲਈ ਕੋਈ ਪੜ੍ਹਾਈ ਦਾ ਪ੍ਰਬੰਧ ਹੋਵੇ, ਤੇ ਅਸੀਂ ਉਹਨਾਂ ਨੂੰ ਪੁੱਛ ਲੈਂਦੇ ਹਾਂ ਕਿਉਂਕਿ ਜਿਹੜਾ ਪਿੰਡ ਦੇ ਵਿੱਚ ਔਰਤਾਂ ਨੂੰ ਵੀ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਬਜ਼ੁਰਗੋ, ਤੁਸੀਂ ਦੱਸਿਓ ਵੀ ਪਿੰਡ ਦੇ ਵਿੱਚ ਪਹਿਲਾਂ ਦੇ ਹਾਲਾਤ ਕਿਵੇਂ ਸੀਗੇ ਡਿਵੈਲਪਮੈਂਟ ਨੂੰ ਲੈ ਕੇ, ਜਿਵੇਂ ਹੁਣ ਤਾਂ ਇੰਟਰਲੋਕ ਟਾਈਲਾਂ ਦਾ ਵੀ ਕੰਮ ਚੱਲ ਰਿਹਾ ਹੈ, ਤੇ ਕਿੰਨਾ ਕੁ ਜਿਹੜਾ ਫਰਕ ਦੇਖਣ ਨੂੰ ਮਿਲ ਰਿਹਾ ਪਿੰਡ?
ਸਤਿ ਸ੍ਰੀ ਅਕਾਲ ਜੀ। ਪਹਿਲਾਂ ਇਹ ਬਹੁਤ ਵਧੀਆ ਕੰਮ ਚੱਲਦਾ ਵਾ ਜੀ ਜਿਹੜਾ ਹੁਣ ਚੱਲ ਰਿਹਾ। ਪਹਿਲਾਂ ਤਾਂ ਤੁਸੀਂ ਜਾਣਦੇ ਹੋ ਕੱਚੇ ਰਸਤੇ 'ਤੇ, ਹੁਣ ਤਾਂ ਪੱਕੇ ਬਣਦੇ ਨੇ। ਇਹਨਾਂ ਨੇ ਲੋਕ ਇੱਟ ਲਾਉਣੀ ਹੈ, ਉਹ ਵੀ ਪੱਕਾ ਬਣ ਜਾਣਾ। ਪਹਿਲਾਂ ਇੱਟ ਲੱਗੀ ਹੈ, ਉਹਨੂੰ ਸਾਫ਼ ਕਰਕੇ ਲੋਕ ਇੱਟ ਲੱਗ ਜਾਊ।
ਜਿਸ ਤਰ੍ਹਾਂ ਪਹਿਲਾਂ ਸ਼ਹਿਰ ਨੂੰ ਤੁਸੀਂ ਜਾਂਦੇ ਹੋਵੋਗੇ, ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਹੁਣ ਜਿਹੜੇ ਰੋਡ ਤੁਸੀਂ ਪੱਕੇ ਕਰਨ ਦੀ ਗੱਲ ਆਖ ਰਹੇ ਹੋ, ਕਿੰਨਾ ਕੁ ਜਿਹੜਾ ਉਸ ਨਾਲ ਸੁਖਾਲਾ ਹੋਇਆ?
ਬਹੁਤ ਸੁਖਾਲਾ ਜੀ ਅੱਗੇ ਨਾਲੋਂ। ਅੱਗੇ ਤਾਂ ਬਹੁਤ ਔਖਾ ਤਾ, ਸਾਡੇ ਮੋਟੇ ਪੱਟ ਰੇਤਾ ਦਾ ਰਾਹ 'ਚ। ਇਸ ਵੇਲੇ ਐਨ ਵਧੀਆ ਜਾਂਦੇ ਹਾਂ ਅਸੀਂ ਲੋਕ। ਵਧੀਆ ਪੰਚਾਇਤ ਆ, ਇਹ ਆਦਮੀ ਠੀਕ ਆ ਬੰਦਾ ਸਾਡਾ, ਇਹ ਕੰਮ ਕਰਦਾ।
ਅਸੀਂ ਗੱਲ ਕਰ ਲੈਂਦੇ ਹਾਂ ਸਰਪੰਚ ਸਾਹਿਬ, ਜਿਵੇਂ ਪਿੰਡ ਦੀਆਂ ਧੀਆਂ ਭੈਣਾਂ ਨੇ, ਉਹਨਾਂ ਦੇ ਲਈ ਵੀ ਕੋਈ ਤੁਸੀਂ ਸਹੂਲਤ ਦਾ ਕੰਮ ਕੀਤਾ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਮਨ ਦੇ ਵਿੱਚ ਹੋਵੇ ਕੋਈ ਇਸ ਤਰ੍ਹਾਂ ਦਾ ਪ੍ਰੋਜੈਕਟ ਲਿਆਂਦਾ ਜਾਵੇ ਤਾਂ ਜੋ ਬੱਚੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ?
ਇਹ ਤਾਂ ਸਾਡਾ ਐਂ ਵੀ ਸਿਲਾਈ ਸੈਂਟਰ ਲਿਆਈਏ, ਧੀਆਂ ਭੈਣਾਂ ਜਿਹੜੀਆਂ ਵੀ ਸਿਲਾਈ ਸੈਂਟਰ ਸਿੱਖਣ ਅਤੇ ਆਪੋ ਆਪਣੇ ਰੁਜ਼ਗਾਰ ਕਰਨ। ਅਤੇ ਇਹਨਾਂ ਦੀ ਕਮੇਟੀ ਬਣਾਵਾਂਗੇ 6 ਮੈਂਬਰੀ, 5 ਮੈਂਬਰੀ, ਜਾਂ ਵੀ ਉਹ ਸਾਰੀਆਂ ਆਪੋ ਆਪਣਾ ਇੱਕ ਦੂਜੇ ਨੂੰ ਸਾਥ ਦੇਣ। ਅਤੇ ਇਹਨਾਂ ਦੇ ਇੱਕ ਹੋਰ ਨੇ ਸਾਡੇ ਵੀ ਅਸੀਂ ਇਹਨਾਂ ਨੂੰ ਐਂ ਵੀ ਕਮੇਟੀਆਂ ਪਵਾਈਏ ਵੀ ਆਪੋ ਆਪਣੀਆਂ, ਵੀ ਇਹਨਾਂ ਨੂੰ ਜਿਸ ਨੂੰ ਕਿਸੇ ਨੂੰ ਆਪਦੇ ਜਿਹੜਾ ਆਪਦਾ ਕਰਦੀਆਂ ਨੇ ਮਾੜਾ ਮੋਟਾ ਪੈਸਾ ਇਹਨਾਂ ਕੋਲ ਹੁੰਦਾ, ਵੀ ਇੱਕ ਦੂਜੇ ਦਾ ਸਾਥ ਦੇ ਸਕਣ।
ਅਸੀਂ ਗੱਲਬਾਤ ਕਰ ਲੈਂਦੇ ਹਾਂ, ਹੋਰ ਨੌਜਵਾਨ ਵੀ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਖੇਡਾਂ ਨਾਲ ਜੋ ਉਹ ਜੁੜਨਗੇ ਤਾਂ ਪਿੰਡ ਦੇ ਵਿੱਚੋਂ ਨਸ਼ਾ ਖਤਮ ਹੋਊਗਾ ਤੇ ਕਿੰਨਾ ਕੁ ਉਹ ਆਪਣੇ ਜਿਹੜੇ ਹੋਰ ਸਾਥੀ ਨੌਜਵਾਨ ਨੇ ਉਹਨਾਂ ਨੂੰ ਜਿਹੜਾ ਪ੍ਰੇਰਿਤ ਤੇ ਸਵਲ ਕਰ ਰਹੇ ਨੇ। ਤੁਸੀਂ ਨੌਜਵਾਨ ਹੋ, ਅੱਜ ਕੱਲ੍ਹ ਦੇਖਣ ਦੇ ਵਿੱਚ ਆਉਂਦਾ ਵੀ ਨੌਜਵਾਨ ਨੇ ਜਿਹੜੇ ਜ਼ਿਆਦਾਤਰ ਨਸ਼ਾ ਕਰਨ ਦੇ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ, ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਜਾਗਰੂਕ ਕਰ ਰਹੇ ਹੋ?
ਅਸੀਂ ਤਾਂ ਇਹੀ ਸੁਝਾਅ ਦੇਣਾ ਚਾਹੁੰਦੇ ਹਾਂ ਕਿ ਸਾਰੇ ਜਣੇ ਨਸ਼ਿਆਂ ਤੋਂ ਦੂਰ ਰਹਿਣ, ਵੀ ਖੇਡਾਂ ਵੱਲ ਪ੍ਰੇਰਿਤ ਹੋਣ। ਸਾਡੇ ਬਹੁਤ ਵਧੀਆ ਸਟੇਡੀਅਮ ਬਣ ਰਿਹਾ, ਉੱਥੇ ਹਰ ਤਰ੍ਹਾਂ ਦਾ ਪ੍ਰਕਾਰ ਦਾ ਗਰਾਊਂਡ 'ਚ ਕੰਮ ਚੱਲ ਰਿਹਾ, ਜਿਵੇਂ ਕਿ ਹਾਕੀ ਦਾ ਗਰਾਊਂਡ ਵੀ ਆ, ਫੁੱਟਬਾਲ ਦਾ ਵੀ ਹੈ, ਕਬੱਡੀ ਦਾ ਵੀ ਹੈ। ਵੀ ਅਸੀਂ ਤਾਂ ਇਹੀ ਪ੍ਰੇਰਿਤ ਕਰਦੇ ਹਾਂ ਸਭ ਨੂੰ ਵੀ ਵੱਧ ਤੋਂ ਵੱਧ ਖੇਡਾਂ ਵੱਲ ਜੁੜੋ, ਨਸ਼ਿਆਂ ਦਾ ਕੋਹੜ ਵੱਢੋ। ਕੋਈ ਉਹ ਨਹੀਂ ਹੈਗਾ ਵੀ ਨਸ਼ੇ ਕਰਕੇ ਕੁਛ ਨਹੀਂ, ਨੁਕਸਾਨ ਹੈ ਆਪਦੀ ਜ਼ਿੰਦਗੀ ਦਾ ਖਰਾਬ ਕਰਨਾ, ਆਪਦੇ ਮਾਂ ਪਿਓ ਦੀ ਜ਼ਿੰਦਗੀ ਦੀ ਵੀ ਬਰਬਾਦੀ ਕਰਦੇ ਆ। ਤਾਂ ਆਪਾਂ ਇਹੀ ਪ੍ਰੇਰਿਤ ਕਰਦੇ ਹਾਂ ਵੀ ਸਾਰੇ ਜਾਣੇ ਆਪਣਾ ਨਸ਼ਿਆਂ ਤੋਂ ਛੱਡ ਕੇ ਖੇਡਾਂ ਵੱਲ ਪ੍ਰੇਰਿਤ ਹੋਣ ਅਤੇ ਆਪਦਾ ਵੱਧ ਤੋਂ ਵੱਧ ਆਪਣਾ ਸਹਿਯੋਗ ਦੇ ਕੇ ਆਪਣਾ ਭਵਿੱਖ ਵਧੀਆ ਬਣਾਓ।
ਨੌਜਵਾਨਾਂ ਲਈ ਹੋਰ ਕੀ ਕੁਝ ਪਿੰਡ ਦੇ ਵਿੱਚ ਹੋਣਾ ਜਾਂਦਾ? ਕਈ ਵਾਰ ਰੁਜ਼ਗਾਰ ਦੇ ਲਈ ਬਹੁਤ ਦੂਰ ਜਾਣਾ ਪੈਂਦਾ ਹੈ, ਕੀ ਕੁਝ ਨਵਾਂ ਇੱਥੇ ਪ੍ਰੋਜੈਕਟ ਲਿਆਂਦਾ ਜਾ ਸਕਦਾ?
ਇੱਥੇ ਅਸੀਂ ਇਹੀ ਪ੍ਰੇਰਿਤ ਦੇਖਦੇ ਹਾਂ ਵੀ ਕਿ ਸਾਡੇ ਉਰੇ ਕੋਈ ਇੰਨਾ ਜ਼ਿਆਦਾ ਕੋਈ ਖਾਸ ਕੁਛ ਹੈ ਨਹੀਂ, ਇਸ ਲਈ ਅਸੀਂ ਕਹਿੰਦੇ ਹਾਂ ਵੀ ਕੋਈ ਸਰਕਾਰੀ ਚੀਜ਼ ਹੋਣੀ ਚਾਹੀਦੀ ਆ ਜਾਂ ਕੋਈ ਡਿਸਪੈਂਸਰੀ ਵੀ ਹੋਣੀ ਚਾਹੀਦੀਆਂ ਨੇ ਉਰੇ, ਕਿਉਂਕਿ ਜਿਸ ਕਰਕੇ ਵੀ ਉਰੇ ਨੇੜੇ ਲੋਕ ਅੱਜ ਕੱਲ੍ਹ ਦੇ ਯੂਥ ਨੂੰ, ਪੜ੍ਹੇ ਲਿਖੇ ਨੂੰ ਉਰੇ ਨੌਕਰੀ ਮਿਲ ਸਕੇ, ਵੀ ਉਹ ਵਿਦੇਸ਼ਾਂ ਨੂੰ ਘੱਟ ਪ੍ਰੈਫਰੈਂਸ ਦੇਣ। ਇਸ ਕਰਕੇ ਅਸੀਂ ਇਹੀ ਕਹਿੰਦੇ ਹਾਂ ਵੀ ਉਰੇ ਕੋਈ ਨਾ ਕੋਈ ਸੁਵਿਧਾ ਖੋਲ੍ਹੀ ਜਾਵੇ ਜਾਂ ਸਰਕਾਰੀ ਹਸਪਤਾਲ ਜਾਂ ਕੋਈ ਬੈਂਕ ਵਗੈਰਾ ਆ ਜਾਵੇ, ਵੀ ਜਿਸ 'ਚ ਪਿੰਡ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਸਕਣ, ਨੌਜਵਾਨਾਂ ਨੂੰ, ਅੱਜ ਕੱਲ੍ਹ ਦਿਆਂ ਨੂੰ।
ਅਸੀਂ ਹੋਰ ਵੀ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਪਿੰਡ ਦੇ ਜਿਹੜੇ ਲੋਕ ਨੇ ਜ਼ਿਆਦਾਤਰ ਖੇਤੀ ਦੇ ਨਾਲ ਜੁੜੇ ਹੁੰਦੇ ਹਨ ਤੇ ਨਾਲ ਨਾਲ ਜਿਹੜਾ ਪਸ਼ੂ ਪਾਲਣ ਦਾ ਕੰਮ ਵੀ ਉਹ ਕਰਦੇ ਨੇ। ਅਸੀਂ ਗੱਲਬਾਤ ਕਰ ਲੈਂਦੇ ਹਾਂ। ਜੇਕਰ ਕੋਈ ਬੰਦਾ ਪਿੰਡ ਦੇ ਵਿੱਚ ਪਸ਼ੂ ਪਾਲਦਾ ਹੈ ਤਾਂ ਉਹਨਾਂ ਨੂੰ ਜੇਕਰ ਬਿਮਾਰ ਹੋ ਜਾਂਦੇ, ਕਿੰਨੇ ਕੁ ਦੂਰ ਉੱਥੇ ਤੋਂ ਜਾਣਾ ਪੈਂਦਾ? ਕੀ ਉਹਨਾਂ ਦੇ ਲਈ ਕੋਈ ਸੁੱਖ ਸਹੂਲਤ ਪਿੰਡ ਦੇ ਵਿੱਚ ਬਣੀ ਹੋਈ?
ਹਾਲ ਫਿਲਹਾਲ ਜੀ ਜਿਹੜੇ ਸਰਕਾਰੀ ਹਸਪੀਟਲ ਹੈ ਡੰਗਰਾਂ ਦਾ, ਉਹ ਖਨਿਆਣ ਹੈ ਜੀ। ਉਰੇ ਤਾਂ ਵੈਸੇ ਕੋਈ ਹੈ ਨਹੀਂ, ਵੈਸੇ ਪ੍ਰਾਈਵੇਟ ਡਾਕਟਰ ਬਹੁਤ ਆਉਂਦੇ ਆ ਇੱਥੇ।
ਕਿੰਨੀ ਕੁ ਦੂਰ
ਸਰਕਾਰ ਵੱਲੋਂ ਕੋਈ ਨਹੀਂ ਜਾਣੀ ਕਿ ਇੱਥੇ ਹੈਗਾ ਕੁਛ ਵੀ।
ਕਿੰਨੀ ਕੁ ਦੂਰ ਇੱਥੋਂ ਤੋਂ ਜਿਹੜਾ
ਤਕਰੀਬਨ ਇੱਥੋਂ ਹੈਗਾ ਜੀ 3 ਕਿਲੋਮੀਟਰ।
ਕੀ ਚਾਹੁੰਦੇ ਹੋ ਤੁਸੀਂ ਵੀ ਇੱਥੇ ਪਿੰਡ ਦੇ ਵਿੱਚ ਹੋਣਾ
ਹਾਂ, ਬਿਲਕੁਲ ਹੋਣਾ ਚਾਹੀਦਾ ਜੀ, ਬਿਲਕੁਲ ਹੋਣਾ ਚਾਹੀਦਾ। ਡੰਗਰਾਂ ਵਾਸਤੇ ਸਾਨੂੰ ਬਹੁਤ ਦੂਰ ਜਾਣਾ ਪੈਂਦਾ। ਸਾਡੇ ਬਥੇਰੀ ਸਿਆਮਲੜ ਵੀ ਹੈ ਵੀ ਉੱਥੇ ਵੀ ਕੋਈ ਨਾ ਕੋਈ ਐਸੀ ਵੈਸੀ ਖੁੱਲ੍ਹਣੀ ਚਾਹੀਦੀ ਹੈ, ਹਸਪੀਟਲ ਵਗੈਰਾ ਡੰਗਰਾਂ ਦਾ ਖੁੱਲ੍ਹਣਾ ਚਾਹੀਦਾ।
ਚਾਹੀਦਾ? ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਖੇਤਾਂ ਨੂੰ ਨਹਿਰੀ ਪਾਣੀ ਦੇਣ ਦੀ ਵੀ ਗੱਲ ਆਖੀ ਜਾ ਰਹੀ ਹੈ, ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿ ਪਿੰਡ ਦੇ ਵਿੱਚ ਜਿਹੜੇ ਨਾਲ ਲੱਗਦੇ ਖੇਤ ਨੇ ਜਿਹੜੇ, ਉਹਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਸ ਤਰ੍ਹਾਂ ਕਿਹਾ ਗਿਆ ਕਿ ਨਹਿਰੀ ਪਾਣੀ ਦਿੱਤਾ ਜਾਊਗਾ, ਕਿਸ ਤਰ੍ਹਾਂ ਦਾ ਤੁਸੀਂ ਇਹ ਦੇਖ ਰਹੇ ਹੋ ਸਾਰਾ ਪ੍ਰੋਗਰਾਮ?
ਦੇਖੋ ਜੀ, ਸਰਕਾਰ ਨੇ ਸਰਵੇ ਕਰਾ ਲਿਆ, ਜਿਹੜੇ ਖਾਲੇ ਸੀਗੇ ਉਹ ਬੰਦ ਪਏ ਸੀਗੇ, ਉਹਨਾਂ ਦਾ ਸਾਰਿਆਂ ਦਾ ਸਰਵੇ ਕਰਾ ਕੇ ਉਹ ਦੁਬਾਰਾ ਤੋਂ ਚਾਲੂ ਕੀਤੇ ਜਾਣਗੇ। ਅਤੇ ਜਿਹੜਾ ਆਪਣਾ ਸੂਆ ਆ ਰਿਹਾ ਜੀ, ਇਹ ਸੂਆ ਸਾਰਾ ਜੁਲਾਈ ਤੋਂ ਬਾਅਦ ਜਾ ਕੇ ਪੱਕਾ ਕੀਤਾ ਜਾਊਗਾ। ਹੁਣ ਉਹ ਤਾਂ ਪਹਿਲਾਂ ਹੀ ਜਾਣਾ ਸੀਗਾ, ਜੀਰੀ ਦੇ ਸੀਜ਼ਨ ਕਰਕੇ ਉਹ ਸੂਆ ਬੰਦ ਨਹੀਂ ਕਰ ਸਕਦੇ ਹੈਗੇ ਜੀ। ਉਹ ਜੀਰੀ ਦੇ ਸੀਜ਼ਨ ਤੋਂ ਬਾਅਦ ਉਹ ਪੱਕਾ ਕੀਤਾ ਜਾਊਗਾ ਅਤੇ ਖਾਲੇ ਸਾਰੇ ਪੱਕੇ ਹੋ ਜਾਣਗੇ ਜੀ।
ਪਿੰਡ ਦੇ ਵਿੱਚ ਕਮਾਈ ਦਾ ਸਾਧਨ ਦੇਖਿਆ ਜਾਵੇ ਤਾਂ ਪਿੰਡ ਦੀ ਪੰਚਾਇਤੀ ਜ਼ਮੀਨ ਹੁੰਦੀ ਹੈ। ਪਿੰਡ ਨੂੰ ਕਿੰਨੀ ਕੁ ਹੁਣ ਜਿਹੜੀ ਆਮਦਨ ਹੈ ਜਾਂ ਕੋਈ ਹੋਰ ਆਮਦਨ ਦੇ ਸਾਧਨ ਦੇ ਲਈ ਤੁਹਾਡੇ ਵੱਲੋਂ ਕੋਈ ਉਪਰਾਲਾ ਕੀਤਾ ਜਾਵੇ?
ਦੇਖੋ ਜੀ, ਫਿਲਹਾਲ ਦੀ ਘੜੀ ਤਾਂ ਪਿੰਡ ਨੂੰ ਆਮਦਨ ਦਾ ਕੋਈ ਸਾਧਨ ਨਹੀਂ ਹੈਗਾ, ਠੀਕ ਹੈ ਜੀ। ਹੁਣ ਪੰਜਾਬ ਸਰਕਾਰ ਦੀ ਬਦੌਲਤ ਕੁਛ ਨਜਾਇਜ਼ ਕਬਜ਼ੇ ਕੀਤੇ ਹੋਏ ਸੀਗੇ ਜੀ। ਪੰਜਾਬ ਸਰਕਾਰ ਦੀ ਬਦੌਲਤ ਉਹ ਨਜਾਇਜ਼ ਕਬਜ਼ੇ ਚੱਕੇ ਗਏ ਨੇ, ਠੀਕ ਹੈ ਜੀ। ਅਤੇ ਉਹ ਨਜਾਇਜ਼ ਕਬਜ਼ਿਆਂ ਕਾਰਨ ਹੁਣ ਉੱਥੇ 6 ਕਿੱਲੇ, 6 ਏਕੜ ਵਾਹੀਯੋਗ ਜ਼ਮੀਨ ਅਸੀਂ ਤਿਆਰ ਕਰ ਰਹੇ ਹਾਂ, ਪੱਧਰ ਹੋ ਰਹੀ ਆ, ਅਗਲੇ ਸਾਲ ਉਹਨੂੰ ਬੋਲੀ 'ਤੇ ਚਾੜ੍ਹ ਦਾਂਗੇ। ਅਤੇ ਹੋਰ ਅਸੀਂ ਨਾ 2 ਮੱਛੀ ਫਾਰਮ ਬਣਾ ਰਹੇ ਹਾਂ ਜੀ ਉੱਥੇ। ਉਹ ਜੋ ਵੀ ਕਮਾਈ ਦਾ ਸਾਧਨ ਹੋਊਗਾ, ਸਾਰਾ ਗ੍ਰਾਮ ਪੰਚਾਇਤ ਨੂੰ ਹੋਇਆ ਕਰੂਗਾ ਜੀ ਉਹਦੇ ਨਾਲ।
ਪਿੰਡ ਦੇ ਨੌਜਵਾਨਾਂ ਲਈ ਕੋਈ ਪੜ੍ਹਾਈ ਦੇ ਲਈ ਲਾਇਬ੍ਰੇਰੀ ਜਾਂ ਹੋਰ ਇਸ ਤਰ੍ਹਾਂ ਦਾ ਕੁਝ ਲਿਆਉਣ ਦੀ ਗੱਲ ਆਖੀ ਹੈ?
ਜੀ ਬਿਲਕੁਲ, ਲਾਇਬ੍ਰੇਰੀ ਕਾਫੀ ਡਿਮਾਂਡ ਆ ਨੌਜਵਾਨਾਂ ਦੀ, ਉਹ ਅਸੀਂ ਇੱਥੇ ਪੰਚਾਇਤ ਘਰ ਦੇ ਵਿੱਚ ਹੀ ਖੋਲ੍ਹਣ ਜਾ ਰਹੇ ਹਾਂ ਜੀ।
ਅਸੀਂ ਪਿੰਡ ਦੇ ਸਰਪੰਚ ਨਾਲ ਵੀ ਗੱਲ ਕਰ ਲੈਂਦੇ ਹਾਂ ਕਿ ਜਿਸ ਤਰ੍ਹਾਂ ਸਰਪੰਚ ਸਾਹਿਬ, ਲੋਕਾਂ ਦਾ ਕਹਿਣਾ ਵੀ ਪਸ਼ੂ ਪਾਲਦੇ ਨੇ ਪਰ ਉਹਨਾਂ ਨੂੰ ਇਲਾਜ ਦੇ ਲਈ ਦੂਰ ਜਾਣਾ ਪੈਂਦਾ ਹੈ, ਕੋਈ ਤੁਹਾਡੇ ਵੱਲੋਂ ਇਸ ਤਰ੍ਹਾਂ ਦਾ ਵੀ ਪ੍ਰੋਜੈਕਟ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਵੀ ਪਸ਼ੂ ਦਾ ਇਲਾਜ ਕਰਾਉਣ ਲਈ ਦੂਰ ਨਾ ਜਾਣਾ ਪਵੇ?
ਸਰਕਾਰ ਨੂੰ ਲਿਖਾਂਗੇ ਜੀ, ਐਪਲੀਕੇਸ਼ਨ ਦੇਵਾਂਗੇ ਵੀ ਸਾਡੇ ਪਿੰਡ ਅਸੀਂ ਜਗ੍ਹਾ ਦੇ ਸਕਦੇ ਹਾਂ, ਵੀ ਜੋ ਸਰਕਾਰੀ ਹਸਪਤਾਲ ਹੈ ਵੀ ਡੰਗਰਾਂ ਦਾ, ਉਹ ਸਾਡੇ ਪਿੰਡੇ ਬਣ ਜਾਵੇ। ਸਾਡੇ ਕੋਲ ਜਗ੍ਹਾ ਹੈਗੀ ਆ, ਅਸੀਂ ਉਹ ਪ੍ਰਾਈਵੇਟ ਕਰਾ ਸਕਦੇ ਹਾਂ। ਬਾਕੀ ਇਹਦੇ ਬਾਰੇ MLA ਸਾਹਿਬ ਨੂੰ ਕਿਹਾ ਵੀ ਅਸੀਂ, ਉਹਦੇ 'ਤੇ ਵਿਚਾਰ ਚੱਲ ਰਹੀ ਹੈ।
ਜਿਸ ਤਰ੍ਹਾਂ ਲਾਇਬ੍ਰੇਰੀ ਦੀ ਵੀ ਗੱਲ ਹੋਈ ਹੈ ਵੀ ਪਿੰਡ ਦੇ ਵਿੱਚ ਲਾਇਬ੍ਰੇਰੀ ਵੀ ਇੱਕ ਨੌਜਵਾਨਾਂ ਦੇ ਲਈ ਜ਼ਰੂਰ ਬਣਾਈ ਜਾਵੇ, ਉਸ ਤਰ੍ਹਾਂ ਦਾ ਕੋਈ ਪ੍ਰੋਜੈਕਟ ਤੁਸੀਂ ਪਿੰਡ ਦੇ ਵਿੱਚ ਲੈ ਕੇ?
ਹਾਂਜੀ, ਲਾਇਬ੍ਰੇਰੀ ਅਸੀਂ ਆਪਣੇ ਪੰਚਾਇਤ ਘਰ ਦੇ ਵਿੱਚ ਹੀ ਬਣਾਉਣੀ ਹੈ ਜੀ। ਇੱਥੇ ਇੱਕ ਕਮਰਾ ਤਿਆਰ ਕਰਨਾ, ਉਹ ਥੋੜ੍ਹੇ ਸਮੇਂ 'ਚ ਤਿਆਰ ਹੋਣੀ ਸ਼ੁਰੂ ਹੋ ਜਾਣੀ ਹੈ। ਉਹਦੇ ਬਾਰੇ ਪ੍ਰਪੋਜ਼ਲ ਸਾਰੀ ਭੇਜੀ ਹੋਈ ਹੈ, ਬਸ ਪਾਸ ਹੋਣ ਦੀ ਦੇਰ ਹੈ। ਜਿੱਦੇ ਪਾਸ ਹੋ ਗਈ, ਉੱਦੇ ਕੰਮ ਸਟਾਰਟਿੰਗ ਹੋ ਜਾਣੀ ਉਹਦੀ।
ਜਿਸ ਤਰ੍ਹਾਂ ਨੌਜਵਾਨਾਂ ਵੱਲੋਂ ਜਿਹੜੀ ਗੱਲ ਕਹੀ ਜਾ ਰਹੀ ਹੈ ਵੀ ਜਿੰਮ ਦਾ ਵੀ ਪ੍ਰਬੰਧ ਪੰਚਾਇਤ ਵੱਲੋਂ ਕੀਤਾ ਜਾਣਾ ਚਾਹੀਦਾ ਤਾਂ ਜੋ ਨੌਜਵਾਨ ਜਿਹੜੇ ਨਸ਼ਿਆਂ ਵੱਲ ਨਾ ਜਾਣ, ਨਾ ਜਿੰਮ ਦਾ ਕਿਸ ਤਰ੍ਹਾਂ ਦਾ ਪ੍ਰਬੰਧ?
ਇਹ ਜਿੰਮ ਦਾ ਜਿੱਥੇ ਅਸੀਂ ਪਲੇਗਰਾਊਂਡ ਬਣਾ ਰਹੇ ਹਾਂ, ਉੱਥੇ ਵਧੀਆ ਜਿੰਮ ਬਣਾਵਾਂਗੇ ਟੋਪ ਦੀ, ਸਰਕਾਰ ਵੱਲੋਂ ਹੀ ਬਣੂਗੀ ਉਹ। ਅਤੇ ਪਿੰਡ ਦੇ ਜਿੰਨੇ ਬੱਚੇ ਨੇ ਸਾਰੇ ਉੱਥੇ ਨਾਲੇ ਖੇਡਣਗੇ, ਨਾਲੇ ਜਿੰਮ ਦਾ ਕਰਨਗੇ, ਅਤੇ ਉਹ ਬਹੁਤ ਵਧੀਆ ਸੁਵਿਧਾ ਬਣਾਵਾਂਗੇ ਅਤੇ ਲੋਕ ਦੇਖਣਗੇ, ਮਿਸਾਲ ਪੇਸ਼ ਹੋਊ ਮਾਨਗੜ੍ਹ ਦੀ ਵੀ ਜਿੰਮ ਹੈ ਤਾਂ ਮਾਨਗੜ੍ਹ ਦੇ ਵਿੱਚ ਹੈ, ਤਾਂ ਦੇਖੀ ਜਾਊਗੀ। ਉਹ ਤੁਹਾਨੂੰ ਦਿਖਾਵਾਂਗੇ, ਸੱਦਾਂਗੇ ਉਹਦੇ ਵਿੱਚ ਵੀ, ਜਦੋਂ ਉਹ ਤਿਆਰ ਹੋ ਗਈ ਤਾਂ ਤੁਹਾਨੂੰ ਦਿਖਾਈ ਜਾਊਗੀ ਸਾਰਿਆਂ ਨੂੰ ਵੀ ਇਹਦੇ ਵਿੱਚ ਵੀ ਆ ਵਿਕਾਸ ਦੇ ਕੰਮਾਂ ਦੇ ਵਿੱਚ ਨਾਲ ਨਾਲ ਜਿੰਮ ਦਾ ਵੀ ਪ੍ਰਬੰਧ, ਕਿਉਂਕਿ ਬੱਚੇ ਐਂ ਵੀ ਨਸ਼ੇ ਤੋਂ ਦੂਰ ਰਹਿਣ। ਸਾਨੂੰ ਐਂ ਸਾਡੇ ਪਿੰਡ 'ਚ ਇਸ ਟਾਈਮ ਬਿਲਕੁਲ ਜ਼ੀਰੋ ਟੋਲਰੈਂਸ ਹੈ ਵੀ ਨਸ਼ੇ ਦਾ ਕੋਈ ਵੀ ਨਹੀਂ ਹੈਗਾ ਇਸ ਟਾਈਮ ਅੱਜ। ਉਹ ਐਂ ਵੀ ਸਾਡੀ ਜਵਾਨੀ ਜਿਹੜੀ ਨਵਾਂ ਪੋਜ ਆ ਵੀ ਅਸੀਂ ਸੰਭਾਲ ਲਈਏ, ਉਹਦੇ ਵੱਲ ਅਸੀਂ ਸਾਰੇ ਲੱਗੇ ਹੋਏ ਹਾਂ। ਜਿੰਨੀ ਵੀ ਸਾਡੀ ਟੀਮ ਹੈ ਪ੍ਰੋਪਰ ਇਹੀ ਕੰਮ ਦੇ ਲੱਗੀ ਹੋਈ ਹੈ। ਜਿੰਨੀ ਕਮੇਟੀ ਬਣਾਈ ਉਹ ਸਾਰਿਆਂ ਦੇ ਇਹੀ ਵੱਲ ਧਿਆਨ ਆ ਵੀ ਕੋਈ ਬੱਚਾ ਕਿਸੇ ਗਲਤ ਰਸਤੇ ਨਾ ਪਵੇ। ਤਾਂ ਜੋ ਵੀ ਬਾਕੀ ਰੁਜ਼ਗਾਰ ਦਾ ਵੀ, ਉਹ ਵੀ ਸਰਕਾਰ ਨੂੰ ਇਸ ਟਾਈਮ ਬੇਨਤੀ ਕਰਦੇ ਹਾਂ ਵੀ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜਾਵੇ ਤਾਂ ਕਿ ਇਹਨਾਂ ਦਾ ਧਿਆਨ ਨਾ ਉਹ ਕੰਮਾਂ ਵੱਲ ਜਾਵੇ। ਬਾਕੀ ਆ ਹੁਣ ਅਸੀਂ ਇੱਕ ਬਟਰ ਸਪਲਾਈ 'ਤੇ ਮੁੰਡਾ ਰੱਖਿਆ, ਉਹ ਬੇਰੁਜ਼ਗਾਰ ਸੀ ਬਿਲਕੁਲ ਹੀ, ਉਹ ਵੀ ਚਲੋ ਨੌਕਰੀ ਮਿਲ ਗਈ ਉਹਨੂੰ, ਉਹ ਬੜਾ ਧੰਨਵਾਦ ਕਰਦਾ। ਹੁਣ 5000 ਰੁਪਇਆ ਸੈਲਰੀ ਦਿੰਦੇ ਹਾਂ ਅਸੀਂ। ਅਤੇ ਹੋਰ ਵੀ ਜਿਵੇਂ ਹੁਣ ਦੋ ਚਾਰ ਇੱਥੇ ਕਟਿੰਗ ਦਾ ਉਹਦੇ ਵਾਸਤੇ ਵੀ ਰੱਖਾਂਗੇ ਗਰਾਊਂਡ 'ਚ ਇੱਕ ਦੋ ਮੁੰਡੇ ਪਿੰਡ ਦੇ, ਜੋ ਵੀ ਹੋ ਜਾਣੀ ਕਿ ਡਿਸਪੈਂਸਰੀ ਆਈ ਸਾਡੇ ਪਿੰਡ ਦੇ ਵਿੱਚ ਸਰਕਾਰੀ, ਤਾਂ ਉਹ ਪਿੰਡ ਦੇ ਬੰਦੇ ਮੁੰਡੇ ਉਹਦੇ 'ਤੇ ਲੱਗਣਗੇ, ਜਿੰਨੇ ਵੀ ਛੋਟੇ ਮੋਟੇ ਜੋ ਵੀ ਇਹਨਾਂ ਦੇ ਕਰੇ ਹੋਏ ਨੇ ਕੋਰਸ ਕਰੇ ਹੋਏ ਨੇ ਨਿਆਣੇ, ਉਹਨਾਂ ਨੂੰ ਇਹ ਪਹਿਲ ਦਿੱਤੀ ਜਾਊ।
ਜਿਸ ਤਰ੍ਹਾਂ ਲੋਕਾਂ ਨੂੰ ਕਈ ਵਾਰ ਪੀਣ ਦੇ ਪਾਣੀ ਦਾ ਵੀ ਪ੍ਰਬੰਧ ਦੇ ਲਈ ਜਿਹੜਾ ਸਮੱਸਿਆ ਆਉਂਦੀ ਹੈ, ਉਹਨਾਂ ਨੂੰ ਸ਼ੁੱਧ ਪਾਣੀ ਨਹੀਂ ਮਿਲਦਾ, ਜਾਂ ਸੀਵਰੇਜ ਦੀ ਗੱਲ ਕੀਤੀ ਜਾਵੇ ਤਾਂ ਸੀਵਰੇਜ ਬਰਸਾਤਾਂ ਦੇ ਟਾਈਮ ਦੇ ਵਿੱਚ ਪਾਣੀ ਖੜ੍ਹ ਜਾਂਦਾ, ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹਦੇ ਲਈ ਕੀ ਕੀਤਾ ਜਾ ਰਿਹਾ?
ਦੇਖੋ, ਇੱਕ ਤਾਂ ਟੋਭਾ ਪੱਟਿਆ ਜਾ ਰਿਹਾ ਜੀ ਅਤੇ ਪੀਣ ਦਾ ਪਾਣੀ ਤਕਰੀਬਨ ਸਾਡੇ ਘਰ ਘਰ ਤੱਕ ਵੀ ਪਹੁੰਚਾਇਆ ਹੋਇਆ ਪਹਿਲਾਂ ਹੀ। ਇਹ ਦੋ ਚਾਰ ਘਰ ਰਹਿੰਦੇ ਨੇ, ਉਹਨਾਂ ਦਾ 2-4 ਦਿਨ ਦੇ ਵਿੱਚ ਉਹਨਾਂ ਦੇ ਪੈਪ ਪੈ ਜਾਣੇ ਨੇ ਜਿਹੜੇ ਰਹਿੰਦੇ ਆ ਸਾਡੇ। ਉਹ ਪਹਿਲੀਆਂ ਪੰਚਾਇਤਾਂ ਨੇ ਨਹੀਂ ਪਵਾਏ ਰੰਜਿਸ਼ ਕਰਕੇ, ਉਹ ਰਹਿੰਦੇ ਸੀ, ਉਹਨਾਂ ਦਾ ਕੱਲ੍ਹ ਨੂੰ ਸ਼ਾਇਦ ਕੰਮ ਸਟਾਰਟ ਹੋ ਜਾਵੇ। ਉਹ ਪ੍ਰਪੋਜ਼ਲ ਬਣ ਕੇ ਤਿਆਰ ਹੈ ਸਾਰੀ, ਵੀ ਉਹਦਾ ਕੱਲ੍ਹ ਨੂੰ ਬੰਦੇ ਲੱਗ ਜਾਣਗੇ, ਤਿਆਰ ਹੋ ਜਾਊਗਾ। ਘਰ ਘਰ ਸਰਕਾਰੀ ਪਾਣੀ ਪਹੁੰਚਦਾ ਜੀ ਸਭ ਦੇ। ਅਤੇ ਜਿਹੜੀ ਆ ਸੀਵਰੇਜ ਦੀ ਸਮੱਸਿਆ, ਇਹ ਜਾਣੀ ਉਹ ਪਾਣੀ ਤਾਂ ਨਹੀਂ ਪਿੰਡ ਦੇ ਵਿੱਚ ਖੜ੍ਹਦਾ, ਗਲੀਆਂ ਨਾਲੀਆਂ ਦੀ ਹਾਲਤ ਖਸਤਾ ਹੈ। ਅਸੀਂ ਕਿਹਾ ਵੀ ਗਲੀਆਂ ਨਾਲੀਆਂ ਵੀ ਉਹ ਨਾਲੀਆਂ ਨਹੀਂ ਬਣਾਉਣੀਆਂ, ਉਹਦੀ ਜਗ੍ਹਾ 'ਤੇ ਸੀਵਰੇਜ ਹੀ ਪਾਇਆ ਜਾਊਗਾ। ਉਹ ਵੀ 1-2 ਮਹੀਨੇ ਦੇ ਵਿੱਚ ਵਿੱਚ ਕੰਮ ਸਟਾਰਟ ਕਰਕੇ ਐਨ ਰਹਿਤ ਬਣਾ ਦਾਂਗੇ ਸਾਰਾ।
ਨੌਜਵਾਨਾਂ ਨੂੰ ਜਿਹੜਾ ਖੇਡਾਂ ਨਾਲ ਜੋੜਨ ਲਈ ਵੀ ਪਿੰਡ ਵੱਲੋਂ ਜਿਹੜਾ ਪ੍ਰੋਗਰਾਮ ਕਰਵਾਏ ਜਾਂਦੇ ਨੇ, ਨੌਜਵਾਨਾਂ ਨੂੰ ਜਿਹੜਾ ਖੇਡਾਂ ਨਾਲ ਤੁਸੀਂ ਜੋੜਦੇ ਹੋ, ਕਿਹੜੇ ਕਿਹੜੇ ਤੁਹਾਡੇ ਵੱਲੋਂ ਜਿਹੜੇ ਇਸ ਤਰ੍ਹਾਂ ਦੇ ਸਮਾਗਮ ਕਰਵਾਏ ਜਾਂਦੇ
ਦੇਖੋ ਜੀ, ਸਾਡਾ ਨਾ ਕਲੱਬ ਬਣਿਆ ਹੋਇਆ ਜੈ ਬਾਬਾ ਮਸਤ ਰਾਮ ਵੈਲਫੇਅਰ ਸਪੋਰਟਸ ਕਲੱਬ। ਉਹ ਹਰੇਕ ਸਾਲ ਕਬੱਡੀ ਟੂਰਨਾਮੈਂਟ ਕਰਾ ਰਿਹਾ। 11 ਕਬੱਡੀ ਕੱਪ ਹੋ ਚੁੱਕੇ ਨੇ, ਜਿਹਦੇ ਵਿੱਚੋਂ 70 ਤੋਂ 75 ਟੀਮਾਂ ਪਿਛਲੀ ਵਾਰ ਆਈਆਂ ਨੇ। 50 ਤੋਂ ਉੱਪਰ ਤਾਂ ਹਰੇਕ ਵਾਰੀ ਆਉਂਦੀਆਂ ਰਹਿੰਦੀਆਂ ਨੇ। ਉਹਨਾਂ ਦਾ ਆਉਣ ਜਾਣ ਦਾ ਖਰਚਾ, ਰਹਿਣ ਪਾਣੀ ਦਾ ਸਾਰਾ ਖਰਚਾ ਉਹ ਕਲੱਬ ਵੱਲੋਂ ਦਿੱਤਾ ਜਾਂਦਾ, ਪਿੰਡ ਵੱਲੋਂ ਦਿੱਤਾ ਜਾਂਦਾ। ਠੀਕ ਹੈ ਜੀ, ਕਬੱਡੀ ਟੂਰਨਾਮੈਂਟ ਕਰਵਾਉਂਦੇ ਹਾਂ। ਹੋਰ ਅਸੀਂ ਜਿਵੇਂ ਹੁਣ ਕਲੱਬ ਗਰਾਊਂਡ ਬਣਿਆ, ਗਰਾਊਂਡ ਦੇ ਵਿੱਚ ਜੋ ਵੀ ਗੇਮਾਂ ਹੋਇਆ ਕਰਨਗੀਆਂ, ਉਹ ਅਸੀਂ ਸਕੂਲ ਦੇ ਜਿਹੜੇ ਬੱਚੇ ਨੇ, ਸਕੂਲ ਦੇ ਟੀਚਰਾਂ ਨੂੰ ਵੀ ਕਿਹਾ ਵੀ ਤੁਸੀਂ ਵੀ ਉੱਥੇ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਇਆ ਕਰੋ, ਉਹਨਾਂ ਨੂੰ ਵੀ ਗੇਮਾਂ ਵੱਲ ਪ੍ਰੇਰਿਤ ਕਰੋ।
ਨੇ? ਹੋਰ ਪਿੰਡ ਨੇ ਜਿਹੜੇ ਹੋਰ ਵੀ ਸੁਸਾਇਟੀਆਂ ਬਣਾਈ ਹੋਈਆਂ ਨੇ, ਕਲੱਬ ਬਣੇ ਹੋਏ ਨੇ, ਤੁਸੀਂ ਉਹਨਾਂ ਨੂੰ ਕੀ ਜਿਹੜੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਕੁਝ ਲੋਕ ਜਿਹੜੇ ਕਈ ਵਾਰ ਕਲੱਬ ਦਾ ਬਣਾ ਲੈਂਦੇ ਨੇ ਪਰ ਉਹ ਖੇਡਾਂ ਨਹੀਂ ਕਰਵਾਉਂਦੇ।
ਅਸੀਂ ਨਾ ਖੇਡਾਂ ਵਾਲੀ ਤਾਂ ਗੱਲ ਮੈਂ ਇੱਕ ਮਿੰਟ ਪਹਿਲਾਂ ਕਰਦਾ ਜੀ। ਅਸੀਂ ਨਾ ਇੱਕ ਕਲੱਬ ਬਣਾਇਆ ਹੁਣ ਨਵਾਂ, ਯੁਵਕ ਸੇਵਾਵਾਂ ਕਲੱਬ। ਉਹ ਸਾਡਾ ਮੁੰਡਾ ਪ੍ਰਧਾਨ ਬੈਠਾ ਜੀ। ਇਹਨਾਂ ਦਾ ਕੀ ਕੀਤਾ ਵੀ ਜਿਵੇਂ ਹੁਣ ਕੋਈ ਗਰੀਬ ਬੰਦਾ ਕਿਸੇ ਉਹਨੇ ਕੋਈ ਕੰਮ ਸਟਾਰਟ ਕਰਨਾ ਹੈਗਾ, ਉਹ ਕਿਸੇ ਚੀਜ਼ ਦੇ ਵਿੱਚ ਮਾਹਰ ਆ, ਮੰਨ ਕੇ ਚੱਲੋ ਉਹਨੇ ਆਪਦਾ ਕੋਈ ਬਿਜ਼ਨਸ ਸਟਾਰਟ ਕਰਨਾ, ਉਹਦੇ ਲਈ ਕੋਈ ਪੈਸਾ ਨਹੀਂ ਹੋਊਗਾ ਤਾਂ ਉਹ ਕਲੱਬ ਵਾਲੇ ਉਹਨੂੰ ਪੈਸਾ ਮੁਹੱਈਆ ਕਰਨਗੇ। ਜੋ ਲੱਖ 1.5 ਲੱਖ ਰੁਪਈਆ ਲੱਗਦਾ, ਉਹਦਾ ਮਾਲੀ ਮਦਦ ਕਰਨਗੇ, ਉਹਦਾ ਕੰਮ ਸਟਾਰਟ ਕਰਨਗੇ। ਖੇਡਾਂ ਇਸ ਵਾਰ ਵੀ ਹੁਣ ਸਾਡੇ ਗੁੱਗਾ ਮਾੜੀ ਦਾ ਮੇਲਾ ਲੱਗਦਾ ਜੀ, ਇਸ ਵਾਰ ਫੇਰ ਦੁਬਾਰਾ ਤੋਂ ਕਬੱਡੀ ਕੱਪ ਕਰਾਇਆ ਜਾਂਦਾ, 12ਵਾਂ ਕਬੱਡੀ ਕੱਪ ਕਰਾਇਆ ਜਾਊਗਾ ਜੀ।
ਕੀ ਕੀ ਤੁਸੀਂ ਮੰਗ ਕਰਦੇ ਹੋ ਵੀ ਪਿੰਡ ਦੇ ਵਿੱਚ ਹੋਰ ਜਿਹੜੇ ਪ੍ਰੋਜੈਕਟ ਹੋਣ ਵਾਲੇ ਜਿਹੜੇ ਬਹੁਤ ਜ਼ਿਆਦਾ ਜ਼ਰੂਰੀ ਨੇ?
ਸਾਡੇ ਨਾਲ ਇੱਕ ਤਾਂ ਜੀ ਅਸੀਂ ਪਿੰਡ ਦੀ ਸਫਾਈ ਦਾ ਕਹਿਣ ਦਾ ਮਤਲਬ ਹੈਗਾ, ਜਿਵੇਂ ਸਾਰੇ ਪਿੰਡ ਦੇ ਆਲੇ ਦੁਆਲੇ ਇੱਕ ਤਾਂ ਬੂਟੇ ਲਵਾਉਣੇ ਚਾਹੁੰਦੇ ਹਾਂ ਵਧੀਆ, ਮਹਿੰਗੇ ਬੂਟੇ ਨੇ ਜਿਹੜੇ। ਨੰਬਰ 2 'ਤੇ ਅਸੀਂ ਸਾਡੀ ਇੱਕ ਡਿਮਾਂਡ ਹੈਗੀ ਆ ਹੋਰ, ਜਿਹੜੀ ਅਸੀਂ ਪੂਰੀ ਬਹੁਤ ਜਲਦ ਕਰਨ ਜਾ ਰਹੇ ਹਾਂ। ਸਾਡੇ ਕਿਸੇ ਸੰਸਥਾ ਨਾਲ ਗੱਲਬਾਤ ਚੱਲਦੀ ਸੀਗੀ, ਉਹ ਸਾਡੀ ਪੂਰੀ ਹੋ ਗਈ ਆ। ਹਰੇਕ ਘਰ ਨੂੰ ਦੋ ਦੋ ਡਸਟਬਿਨ ਦੇਣੇ ਨੇ ਜੀ, ਇੱਕ ਗਿੱਲਾ ਕੂੜਾ, ਇੱਕ ਸੁੱਕਾ ਕੂੜਾ। ਉਹ ਸਾਡੇ ਦੋ ਬੰਦੇ ਲੱਗਣਗੇ ਜੀ ਪੱਕੇ, ਉਹਨਾਂ ਨੂੰ ਪਿੰਡ ਵੱਲੋਂ ਤਨਖਾਹ 'ਤੇ ਰੱਖਾਂਗੇ। ਬੇਰੁਜ਼ਗਾਰ ਹੋਣਗੇ ਜਿਹੜੇ, ਉਹਨਾਂ ਨੂੰ ਤਨਖਾਹ ਵੱਲੋਂ ਗਿੱਲਾ ਕੂੜਾ ਅਤੇ ਸੁੱਕਾ ਕੂੜਾ ਲੈ ਕੇ ਜਾਇਆ ਕਰਨਗੇ। ਉਹਨਾਂ ਦੀ ਖਾਦ ਤਿਆਰ ਹੋਊ ਅਤੇ ਗ੍ਰਾਮ ਪੰਚਾਇਤ ਮਾਨਗੜ੍ਹ ਦੀ ਸਟੈਂਪ ਲਾ ਕੇ ਉਹ ਖਾਦ ਦੀ ਵਿਕਰੀ ਕਰਿਆ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਜਿਹੜਾ 4 ਤੋਂ 5 ਏਕੜ ਦੇ ਵਿੱਚ ਖੇਡ ਮੈਦਾਨ ਜਿਹੜਾ ਬਣਾਇਆ ਜਾ ਰਿਹਾ, ਜਿੱਥੇ ਨੌਜਵਾਨਾਂ ਨੂੰ ਵੱਖ-ਵੱਖ ਖੇਡਾਂ ਨਾਲ ਜੋੜਿਆ ਜਾਵੇਗਾ ਤਾਂ ਜੋ ਉਹ ਨਸ਼ੇ ਵਰਗੀ ਇਸ ਭੈੜੀ ਲੱਤ ਤੋਂ ਦੂਰ ਰਹਿਣ। ਉੱਥੇ ਹੀ ਪਿੰਡ ਦੇ ਵਿੱਚ ਹੋਰ ਵੀ ਸਫਾਈ ਅਤੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਉਹਨਾਂ ਦੇ ਵੱਲੋਂ ਜਿਹੜੇ ਪ੍ਰੋਜੈਕਟ ਉਹ ਲਿਆਉਣ ਦੀ ਤਿਆਰੀ ਚੱਲ ਰਹੀ ਹੈ। ਪਿੰਡ ਦੇ ਸਰਪੰਚ ਜਸਮੇਲ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਲੜਕੀਆਂ ਦੇ ਲਈ ਵੀ ਜਲਦ ਹੀ ਸਿਲਾਈ ਸੈਂਟਰ ਅਤੇ ਜੋ ਨੌਜਵਾਨਾਂ ਦੇ ਲਈ ਜਿੰਮ ਦਾ ਪ੍ਰਬੰਧ ਵੀ ਕੀਤਾ ਜਾਵੇਗਾ ਤੇ ਉਹਨਾਂ ਦੇ ਪਿੰਡ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਵੱਲੋਂ ਵੀ ਜਿਹੜਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਜਿਹੜੀ ਜਾਗਰੂਕਤਾ ਰੈਲੀਆਂ ਕੀਤੀਆਂ ਜਾਂਦੀਆਂ ਹਨ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਗਮੀਤ ਸਿੰਘ, ਨਿਊਜ਼ ਨੇਸ਼ਨ।